ਇਹ ਢਿੱਲੋਂ ਸਾਹਿਬ ਵੇਖ ਲਓ, ਤੁਸੀਂ ਆਪਣੇ ਭੇਦ ਹੌਲੀ ਹੌਲੀ ਖੋਲਦੇ ਹੋ। ਚੰਨੀ ਸਾਹਿਬ ਵੇਖ ਲਓ, ਇਹਨਾਂ ਦੇ ਹੱਥ ਕਿੱਥੇ ਤੱਕ ਹੈਗੇ ਨੇ, ਵੇਖ ਲਓ ਕਿੱਥੇ ਤੱਕ ਪਹੁੰਚਦੇ ਇਹਨਾਂ ਦੇ ਹੱਥ।
ਜੀ।
ਹਾਂਜੀ, ਤੇ ਇਹ ਆਪਣਾ ਚੰਨੀ ਸਾਹਿਬ, ਇਹ ਇੱਕ ਨਾ ਆਪਣਾ ਜਸਪਾਲ ਭੱਟੀ ਸਾਹਿਬ ਜਿਹੜੇ ਨੇ, ਉਹ ਆਪਣੇ ਬੜੇ ਵਧੀਆ ਐਕਟਰ ਵੀ ਹੈਗੇ ਸੀ ਤੇ ਬੜਾ ਉਹ ਤੰਜ ਵੀ ਵਧੀਆ ਕੱਸਦੇ ਸੀ।
ਜੀ। ਹੂੰ ਹੂੰ।
ਤੇ ਉਹ ਨਾ ਇੱਕ ਮੈਂ ਉਹਨਾਂ ਦੀ ਦੇਖਣ ਡਿਆ ਸੀ ਤੇ ਪ੍ਰੋਗਰਾਮ ਦੇਖਣ ਡਿਆ ਸੀ, ਤੇ ਉਹ ਅੱਗੋਂ ਕਹਿੰਦੇ ਨੇ ਵੀ ਉਹ ਮੀਟਿੰਗ ਕਰਕੇ ਆਉਂਦੇ ਨੇ, ਮੀਟਿੰਗ ਕਰਕੇ ਆਉਂਦੇ ਨੇ ਤੇ ਉਹਨਾਂ ਨੂੰ ਪੁੱਛਦੇ ਨੇ ਆ ਕੇ, ਕੋਈ ਪੁੱਛਦੇ ਨੇ ਵੀ ਹਾਂਜੀ ਤੁਹਾਡੀ ਉਹ ਲੀਡਰਾਂ ਦੇ ਨਾਲ ਮੀਟਿੰਗ ਹੋਈ ਹੈ ਤੇ ਫਿਰ ਕੋਈ ਅੰਦਰਲੀ ਗੱਲ ਦੱਸੋ।
ਹੂੰ ਹੂੰ। ਜੀ ਜੀ। ਹੂੰ ਹੂੰ।
ਕਹਿੰਦੇ ਅੰਦਰਲੀ ਗੱਲ ਬੜੀ ਖਾਸ ਹੈਗੀ ਹੈ।
ਜੀ।
ਉਹ ਕਹਿੰਦੇ ਜੀ ਜਲਦੀ ਦੱਸੋ ਵੀ ਅੰਦਰਲੀ ਗੱਲ ਜਿਹੜੀ ਕੋਈ ਖਾਸ ਹੈਗੀ ਉਹ ਦੱਸੋ। ਕਹਿੰਦੇ ਵੀ ਇੱਕ ਅਗਲੀ ਮੀਟਿੰਗ ਦਾ ਫਿਰ ਤਿਆਰੀ ਹੋ ਗਈ।
ਹੂੰ ਹੂੰ।
ਹਾਂਜੀ, ਇਹ ਢਿੱਲੋਂ ਸਾਹਿਬ, ਹੁਣ ਕਿਸਾਨਾਂ ਦੀਆਂ ਮੀਟਿੰਗਾਂ, ਦਾਦੂਵਾਲ ਸਾਹਿਬ ਦੀਆਂ ਮੀਟਿੰਗਾਂ ਤੇ ਅਕਾਲੀ ਦਲ ਦੀਆਂ ਮੀਟਿੰਗਾਂ, ਤੇ ਇਹ ਸਾਰੀਆਂ ਮੀਟਿੰਗਾਂ ਤੇ ਮੀਟਿੰਗਾਂ ਤੇ ਮੀਟਿੰਗਾਂ ਚੜੀਆਂ ਪਈਆਂ ਨੇ, ਤੇ ਪੰਜਾਬ ਸਰਕਾਰ ਕੋਲ ਸਿਰਫ ਬਾਈ ਕਰੋੜ ਰੁਪਈਆ ਰਹਿ ਗਿਆ ਚੰਨੀ ਸਾਹਿਬ
ਜੀ। ਹੂੰ। ਜੀ। ਜੀ।
ਬਜਟ ਤੋਂ ਪਹਿਲਾਂ ਪਹਿਲਾਂ।
ਹੂੰ ਹੂੰ।
ਤੇ ਬਾਈ ਕਰੋੜ ਦੇ ਰੁਪਈਆ ਕੁਛ ਕੁਛ ਵੀ ਨਹੀਂ ਹੁੰਦਾ, ਉਹ ਤੇ ਬੰਦਾ ਕਿਤੇ ਵੀ ਜਾਂਦਾ ਤੇ ਤੁਰਿਆ ਫਿਰਦਾ ਹੀ ਬੰਦਾ। ਉਹ ਹੁਣ ਜਿੱਦਾਂ ਉਹ ਪਾਤਰਾਂ ਚੋਂ ਲੰਘ ਕੇ ਆਏ ਨੇ ਸੁਪਰੀਮੋ, ਤੇ ਬਾਈ ਕਰੋੜ ਰੁਪਈਆ ਤੇ ਉਹੀ ਲੈ ਜਾਣਗੇ, ਤੇ ਪੰਜਾਬ ਸਰਕਾਰ ਕੋਲ ਤਾਂ ਕੱਖ ਨਹੀਂ ਰਹੇਗਾ।
ਹੂੰ ਹੂੰ। ਹੂੰ ਹੂੰ।
ਹਾਂਜੀ, ਜਿਹੜੀ ਤੁਸੀਂ ਗੱਲ ਕਰਦੇ ਹੋ ਅੰਮ੍ਰਿਤਪਾਲ ਦੀ, ਇਹ ਦਾਦੂਵਾਲ ਸਾਹਿਬ ਆਏ ਸੀ ਅਮਰੀਕਾ ਤੋਂ ਤੇ ਅੰਮ੍ਰਿਤਪਾਲ ਆਏ ਸੀ ਦੁਬਈ ਤੋਂ।
ਜੀ। ਹੂੰ ਹੂੰ। ਜੀ।
ਇਹ ਕਹਿੰਦੇ ਸੀ ਸੰਵਿਧਾਨ ਨਹੀਂ ਮੰਗਣਾ, ਮੈਂ ਬਿਲਕੁਲ ਨਹੀਂ ਮੰਨਦਾ ਕਿਸੇ ਸੰਵਿਧਾਨ ਨੂੰ।
ਹੂੰ।
ਤੇ ਹੁਣ ਸਾਰਾ ਕੁਝ ਸੰਵਿਧਾਨ ਹੀ ਮੰਨਣ ਦੇ ਨੇ, ਸਾਰਾ ਕੁਝ ਕਰਨ ਦੇ ਨੇ ਵੀ ਹਾਂਜੀ ਜੋ ਤੁਸੀਂ ਕਹਿੰਦੇ ਹੋ ਉਹ ਉਹ ਠੀਕ ਹੈ।
ਜੀ ਜੀ।
ਇਹ ਇਹ ਚੰਡੀ ਸਾਹਿਬ, ਇਹ ਖੋਰਾ ਲੱਗਣ ਡਿਆ ਸਿੱਖ SikhCommunity ਨੂੰ।
ਹੂੰ।
ਇਹ ਬੜੀਆਂ ਡੂੰਘੀਆਂ ਚਾਲਾਂ ਨੇ।
ਜੀ।
ਇਹ ਆਉਣ ਵਾਲੇ ਟਾਈਮ ਦੇ ਉੱਤੇ ਕੀ ਹੋਣਾ ਜਾਂ ਕੀ ਨਹੀਂ ਹੋਣਾ, ਆ ਤੁਸੀਂ ਹੋਲੇ ਮਹੱਲੇ ਦਾ ਤੁਸੀਂ ਆ ਵੇਖ ਲਿਓ ਪ੍ਰੋਗਰਾਮ, ਜਿਹੜਾ ਉਹ ਕਹਿੰਦੇ ਨਾ ਵੀ ਦੋ ਵੱਜ ਕੇ ਪੰਜਾਹ ਮਿੰਟ ਤੇ ਸਹੁੰ ਕਿਉਂ ਚੁੱਕੀ ਏ ਤੇ ਉਹਨਾਂ ਨੇ ਕਿਉਂ ਜਥੇਦਾਰ ਬਣੇ ਨੇ।
ਹੂੰ ਹੂੰ।
ਆਉਣ ਵਾਲੇ ਟਾਈਮ ਤੇ ਹਾਲਾਤ ਵੇਖਿਓ ਕਿੱਦਾਂ ਬਣਦੇ ਕਿੱਦਾਂ ਨੇ, ਜਾਂ ਉਹ ਉਧਰਲੇ ਪਾਸੇ ਨੂੰ ਹੀ ਉਹ ਤੋਰਨ ਦੇ ਨੇ, ਜਿੱਧਰਲੇ ਪਾਸੇ ਨੂੰ ਇਹ ਤੋਰਨਾ ਚਾਹੁੰਦੀਆਂ ਏਜੰਸੀਆਂ ਨਾ, ਐਟੋਮੈਟਿਕ ਅਸੀਂ ਉਹਨੂੰ ਤੋਰਨ ਦੇ ਆ।
ਹੂੰ ਹੂੰ। ਜੀ।
ਤੇ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਵੀ ਇਹ ਅੱਗੋਂ ਬਣਨਾ ਕੀ ਹੈ। ਲੇਕਿਨ ਢਿੱਲੋਂ ਸਾਹਿਬ ਇਹ ਜ਼ਰੂਰ ਦੱਸਿਓ ਕਿ ਸਾਡੇ ਖਜ਼ਾਨੇ ਦਾ ਹਾਲ ਕੀ ਹੈ, ਤੇ ਜੇ ਅਸੀਂ ਵੀ ਬੜਕਾ ਹਜੇ ਵੀ ਮਾਰਨੇ ਆ, ਬਿਲਕੁਲ ਠੀਕ ਹੈ ਸਾਰਾ ਕੁਝ, ਤੇ ਫਿਰ ਚਲੋ ਸਾਰਾ ਕੁਝ ਫਿਰ ਤੇ ਵੀ ਠੀਕ ਹੀ ਰਹੇਗਾ ਹਨਾ। ਤੇ ਲੇਕਿਨ ਸੰਵਿਧਾਨ ਫਿਰ ਨਹੀਂ, ਫਿਰ ਇਹ ਸਾਈਕਲ ਦਾ ਵੀ ਸਟੈਂਡ ਹੁੰਦਾ ਹੈ ਢਿੱਲੋਂ ਸਾਹਿਬ, ਸਾਈਕਲ ਦਾ ਵੀ ਸਟੈਂਡ ਹੁੰਦਾ ਹੈ, ਲੇਕਿਨ ਦਾਦੂਵਾਲ ਦਾ ਤੇ ਜੇ ਕਹੀਏ ਅੰਮ੍ਰਿਤਪਾਲ ਦਾ, ਇਹਨਾਂ ਦਾ ਸਟੈਂਡ ਕੋਈ ਨਹੀਂ।
ਬਿਲਕੁਲ ਰੱਬ ਆਸਰੇ ਹੈ। ਹੂੰ ਹੂੰ। ਜੀ।
ਮਿਹਰਬਾਨੀ, ਧੰਨਵਾਦ ਜੀ।